ਕਿ ਇੱਕ ਵਾਰ ਸਾਰੇ ਦੇਵੀ ਦੇਵਤਿਆਂ ਨੇ ਮੀਟਿੰਗ ਕਰਨੀ ਸੀ। ਇੱਕ ਗੁਫਾ ਵਿੱਚ ਸਾਰੇ ਇਕੱਠੇ ਹੋਏ। ਜਿਵੇਂ ਜਿਵੇਂ ਆਉਂਦੇ ਗਏ, ਤਿਵੇਂ ਤਿਵੇਂ ਉਹਨਾਂ ਦੇ ਵਾਹਨ ਬਾਹਰ ਖੜੇ ਕੀਤੇ ਗਏ। ਵਾਹਨ ਤੋਂ ਭਾਵ ਜਿਵੇਂ ਕਿ ਸ਼ਿਵ ਜੀ ਦਾ ਬੈਲ, ਵਿਸ਼ਨੂੰ ਜੀ ਦਾ ਗਰੁੜ ਤੇ ਹੋਰ ਵੀ ਬਾਕੀ ਸਾਰੇ। ਇੰਨੇ ਨੂੰ ਯਮਰਾਜ ਪਹੁੰਚ ਗਿਆ। ਯਮਰਾਜ ਆਪਣੇ ਝੋਟੇ ਤੇ ਆਇਆ। ਉਹਨੇ ਉੱਥੇ ਇੱਕ ਕਬੂਤਰ ਬੈਠਾ ਦੇਖਿਆ ਤੇ ਉਸ ਨੂੰ ਦੇਖ ਕੇ ਉੱਚੀ ਉੱਚੀ ਹੱਸਣ ਲੱਗ ਗਿਆ। ਹੱਸ ਕੇ ਯਮਰਾਜ ਅੰਦਰ ਚਲਾ ਗਿਆ। ਕਬੂਤਰ ਵਿਚਾਰਾ ਘਬਰਾ ਗਿਆ ਕਿ ਯਮਰਾਜ ਮੈਨੂੰ ਦੇਖ ਕੇ ਕਿਉਂ ਹੱਸਿਆ। ਉਹ ਵਿਚਾਰਾ ਡਰਦਾ ਮਾਰਾ ਕੰਬਣ ਲੱਗ ਗਿਆ। ਉਹਨੇ ਗਰੁੜ ਦੇ ਕੋਲ ਜਾ ਕੇ, ਜੋ ਕਿ ਵਿਸ਼ਨੂੰ ਭਗਵਾਨ ਦਾ ਵਾਹਨ ਹੈ, ਬੇਨਤੀ ਕੀਤੀ ਕਿ ਤੁਸੀਂ ਤਾਂ ਪੰਛੀ ਰਾਜ ਹੋ, ਸਭ ਤੋਂ ਤੇਜ਼ ਉਡਾਨ ਤੁਹਾਡੀ ਹੈ, ਕੀ ਤੁਸੀਂ ਮੈਨੂੰ ਉਹ ਪਰਲੀ ਪਹਾੜੀ ਤੇ ਛੱਡ ਕੇ ਆ ਸਕਦੇ ਹੋ? ਕਿਉਂਕਿ ਯਮਰਾਜ ਮੈਨੂੰ ਦੇਖ ਕੇ ਹੱਸਿਆ ਤੇ ਮੈਨੂੰ ਬਹੁਤ ਡਰ ਲੱਗਦਾ ਹੈ। ਗਰੁੜ ਨੇ ਕਿਹਾ, ਕੋਈ ਗੱਲ ਨਹੀਂ, ਤੂੰ ਬੈਠ ਮੇਰੇ ਉੱਪਰ, ਮੈਂ ਤੈਨੂੰ ਪਰਲੀ ਪਹਾੜੀ ਤੇ ਛੱਡ ਆਉਣਾ। ਉਹ ਉਸ ਨੂੰ ਪਰਲੀ ਪਹਾੜੀ ਤੇ ਛੱਡ ਆਇਆ। ਇੰਨੇ ਨੂੰ ਸਾਰੇ ਦੇਵੀ ਦੇਵਤਾ ਬਾਹਰ ਨਿਕਲ ਆਏ। ਯਮਰਾਜ ਵੀ ਬਾਹਰ ਆਇਆ। ਉਹਨੇ ਆਸੇ-ਪਾਸੇ ਦੇਖਿਆ ਤੇ ਫਿਰ ਉੱਚੀ ਉੱਚੀ ਹੱਸਣ ਲੱਗ ਗਿਆ। ਉਸ ਨੂੰ ਹੱਸਦਾ ਦੇਖ ਕੇ ਗਰੁੜ ਨੇ ਉਸ ਨੂੰ ਪੁੱਛਿਆ ਕਿ ਕੀ ਗੱਲ, ਤੁਸੀਂ ਕਿਉਂ ਹੱਸ ਰਹੇ ਹੋ? ਉਸਨੇ ਪੁੱਛਿਆ ਕਿ ਪਹਿਲਾਂ ਇਹ ਦੱਸ, ਇੱਥੇ ਇੱਕ ਕਬੂਤਰ ਬੈਠਾ ਸੀ, ਉਹ ਕਿੱਥੇ ਗਿਆ? ਗਰੁੜ ਨੇ ਕਿਹਾ ਕਿ ਤੁਸੀਂ ਪਹਿਲਾਂ ਜ਼ੋਰ ਦੇਣੇ ਹੱਸੇ ਤੇ ਉਹ ਘਬਰਾ ਗਿਆ ਤੇ ਉਸਨੇ ਮੈਨੂੰ ਉਸ ਪਹਾੜੀ ਤੇ ਛੱਡ ਕੇ ਆਉਣ ਨੂੰ ਕਿਹਾ ਤੇ ਮੈਂ ਛੱਡ ਆਇਆ। ਇਹ ਸੁਣ ਕੇ ਯਮਰਾਜ ਹੋਰ ਉੱਚੀ ਹੱਸ ਪਿਆ। ਗਰੁੜ ਨੇ ਉਸਦੇ ਹੱਸਣ ਦਾ ਕਾਰਨ ਪੁੱਛਿਆ ਤੇ ਉਹ ਕਹਿਣ ਲੱਗਾ, ਅਸਲ ਵਿੱਚ ਮੈਂ ਪਹਿਲਾਂ ਤਾਂ ਹੱਸਿਆ ਸੀ ਕਿ ਕੁਝ ਹੀ ਸਕਿੰਟਾਂ ਬਾਅਦ ਉਸ ਦੀ ਮੌਤ ਪਰਲੀ ਪਹਾੜੀ ਤੇ ਲਿਖੀ ਸੀ ਕਿ ਪਰਲੀ ਪਹਾੜੀ ਤੇ ਬੈਠੀ ਬਿੱਲੀ ਨੇ ਉਸ ਨੂੰ ਖਾ ਜਾਣਾ ਹੈ ਮਾਰ ਕੇ। ਉਦੋਂ ਮੈਂ ਤਾਂ ਹੱਸਿਆ ਕਿ ਨਿੱਕਾ ਜਿਹਾ ਪੰਛੀ ਪਰਲੀ ਪਹਾੜੀ ਤੇ ਕਿਵੇਂ ਪਹੁੰਚ ਸਕਦਾ, ਉਹ ਤਾਂ ਜਾ ਹੀ ਨਹੀਂ ਸਕਦਾ।
ਤੇ ਹੁਣ ਮੈਂ ਇਸ ਕਰਕੇ ਹੱਸਿਆ ਹਾਂ ਕਿ ਹੋਣੀ ਬਹੁਤ ਬਲਵਾਨ ਹੁੰਦੀ ਹੈ। ਜਗ੍ਹਾ ਜਗ੍ਹਾ ਨਹੀਂ ਚੱਲ ਕੇ ਆਉਂਦੀ, ਇਨਸਾਨ ਨੂੰ ਜਗ੍ਹਾ ਤੇ ਚੱਲ ਕੇ ਜਾਣਾ ਪੈਂਦਾ ਹੈ। ਜਿਵੇਂ ਕਿ ਕਬੂਤਰ ਦੀ ਮੌਤ ਪਰਲੀ ਪਹਾੜੀ ਤੇ ਲਿਖੀ ਸੀ, ਆਪੇ ਹੀਲਾ ਵਸੀਲਾ ਬਣ ਗਿਆ, ਪਰਲੀ ਪਹਾੜੀ ਤੇ ਪਹੁੰਚ ਗਿਆ। ਇਹ ਚਾਹੇ ਲੋਕ ਕਥਾ ਹੈ, ਦੰਤ ਕਥਾ ਹੈ ਜਾਂ ਵਾਕਈ ਗ੍ਰੰਥਾਂ ਵਿੱਚ ਲਿਖੀ ਹੋਈ ਕਥਾ ਹੈ, ਪਰ ਜੋ ਵੀ ਹੈ, ਇਹਦੇ ਵਿੱਚ ਜੋ ਗੱਲ ਕਹੀ ਗਈ ਹੈ ਬਿਲਕੁਲ ਠੀਕ ਹੈ। ਸਾਡੀ ਮੌਤ ਨਿਸ਼ਚਿਤ ਹੈ, ਕਿੱਥੇ ਹੋਣੀ ਹੈ ਇਹ ਨਿਸ਼ਚਿਤ ਹੈ।